ਵੱਡੀ ਮਾਤਰਾ 'ਚ।
ਇਹ ਜੀ ਕੱਲ ਸਾਡੇ ਏਐਸਆਈ ਹਰਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ ਗਿਆਰਾਂ ਸੌ ਨੌਂ ਗੱਡੀ, ਜਿਹਦਾ ਨੰਬਰ ਹੈਗਾ P B zero ਸੱਤ A S ਪੈਂਤੀ ਸੌ ਇਕਵੰਜਾ, ਇਹਨੂੰ ਅ, ਮਨੋਹਰ ਲਾਲ ਚਲਾ ਰਿਹਾ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ, ਜਿਹੜੀ ਕਿ ਅਸ਼ਵਨੀ ਕੁਮਾਰ ਏਲੀਅਸ ਬੱਗੂ ਦੀ ਸੀ, ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਕਿੱਥੋਂ ਲਿਆ ਕੇ ਰਿਹਾ ਸੀ?
ਇਹਨਾਂ ਕੋਲੇ ਅਸ਼ਵਨੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੋਬਿੰਦਗੜ੍ਹ 'ਚ, ਡਿਸਟ੍ਰਿਕਟ ਗੋਬਿੰਦਗੜ੍ਹ 'ਚ ਇਹਨਾਂ ਦੇ ਠੇਕੇ ਸੀ। ਅ, ਇਕੱਤੀ ਤਰੀਕ ਨੂੰ ਠੇਕੇ ਟੁੱਟੇ ਆ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ, ਉਹਨੂੰ ਖੁਰਦ-ਬੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਿਟ ਤੋਂ ਤੇ ਬਿਨਾਂ ਕਿਸੇ ਟ੍ਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਇਸ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ। ਇਹ ਜੋ ਮੁਖਬਰੀ ਹੋਈ ਰਾਤ ਸਾਢੇ ਨੌ ਵਜੇ ਤੇ ਦਸ ਵਜੇ ਇਹਨਾਂ ਨੇ ਰੁੱਕਾ ਦੇ ਕੇ ਨਾਕਾ ਲਾਇਆ। ਨਾਕੇ ਤੇ ਟਰੱਕ ਇੰਟਰਸੈਪਟ ਕੀਤਾ ਤੇ ਇਹਦੇ ਚੋਂ ਕੁੱਲ ਬਾਰਾਂ ਸੌ ਬਾਹਠ ਪੇਟੀਆਂ ਸ਼- ਅਹ ਸ਼ਰਾਬ ਦੀਆਂ ਮਿਲੀਆਂ, ਜਿਹਦੇ ਚੋਂ ਤਿੰਨ ਸੌ ਬੋਤਲਾਂ ਖੁੱਲੀਆਂ ਹੋਈਆਂ, ਤੀਹ ਪੇਟੀਆਂ ਬੀਅਰ ਦੀਆਂ।
ਕਿਹੜਾ ਬ੍ਰਾਂਡ ਸੀ ਜੀ?
ਵੱਖਰੇ ਵੱਖਰੇ ਬ੍ਰਾਂਡ ਸੀਗੇ, ਜਿਵੇਂ ਚਾਰ ਸੌ ਚਾਰ ਪੇਟੀਆਂ ਗ੍ਰੀਨ ਵੋਡਕਾ ਦੀਆਂ, ਛੇ ਸੌ ਅੱਠ ਪੇਟੀਆਂ ਫਸਟ ਚੋਇਸ ਵਿਸਕੀ ਹੈ, ਇੱਕ ਸੌ ਚਾਲੀ ਪੇਟੀਆਂ ਦੇਸੀ ਜੁਗਨੀਆਂ ਦੀਆਂ, ਇੱਕ ਸੌ ਦਸ ਪੇਟੀਆਂ ਐਪਲ ਵੋਡਕਾ ਦੀਆਂ ਤੇ ਤੀਹ ਪੇਟੀਆਂ ਬੀਅਰ ਦੀਆਂ, ਬਡਵਾਈਜ਼ਰ ਦੀਆਂ ਕੇਨ।
ਸਰ, ਜਿਹੜਾ ਐਕਸ਼ਨ ਹੋਇਆ ਜੀ, ਇਹ ਇਨਫੋਰਮੇਸ਼ਨ ਸੀਗੀ ਜਾਂ ਸਡਨਲੀ ਨਾਕਾ ਲੱਗਾ?
ਨਹੀਂ ਜੀ, ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸਾਡੇ ਏਐਸਆਈ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾਅਦ ਚ ਨਾਕਾ ਲਾਇਆ, ਨਾਕੇ ਤੇ ਗੱਡੀ ਇੰਟਰਸੈਪਟ ਕਰਕੇ ਉਹਦੇ ਚੋਂ ਬਰਾਮਦੀ ਹੋਈ ਹੈ।
ਜਿਹੜਾ ਹਿਮਾਚਲ ਦਾ ਦੋਸ਼ੀ ਫੜਿਆ, ਉਹਦੀ ਕਨੈਕਟੀਵਿਟੀ ਕਿਸ ਤਰ੍ਹਾਂ ਸਾਹਮਣੇ ਆਈ ਹੁਣ ਤੱਕ?
ਇਹ ਮਨੋਹਰ ਲਾਲ ਪੁੱਤਰ ਦੇਵਰਾਜ ਹੈ ਜੋ ਗੱਡੀ ਚਲਾ ਰਿਹਾ ਸੀਗਾ। ਗੱਡੀ ਦੇ ਵੀ ਕੋਈ ਇਹਨਾਂ ਕੋਲੇ ਡਾਕੂਮੈਂਟ ਨਹੀਂ ਉਦੋਂ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ। ਇਹਦੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਕੋਈ ਕਰਿੰਦਾ ਜੀ ਅਸ਼ਵਨੀ ਦਾ ਜੀ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹਜੇ ਤੱਕ ਤਾਂ ਇਹ ਕਹਿ ਰਿਹਾ ਵੀ ਮੈਂ ਡਰਾਈਵਰ ਲੱਗਿਆ ਹੋਇਆ ਸੀ ਅਸ਼ਵਨੀ ਦੇ।
ਤੇ ਅਰੈਸਟ ਕਿਹਦੀ ਕਿਹਦੀ ਹੋਈ ਹੈ ਜੀ?
ਹਜੇ ਤੱਕ ਇਹਦੇ ਚ ਇਕੱਲੇ ਮਨੋਹਰ ਲਾਲ ਪੁੱਤਰ ਦੇਵਰਾਜ, ਵਾਸੀ ਬਡਾਨਾ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦੀ ਹੋਈ ਹੈ।
ਬੁੱਕ ਕੌਣ ਕੌਣ ਕੀਤਾ ਜੀ ਐਫ I R ਚ?
ਇਹਦੇ 'ਚ ਹਜੇ ਅਸ਼ਵਨੀ ਕੁਮਾਰ ਏਲੀਅਸ ਬੱਗੂ, ਜਿਹੜੇ ਹੁਸ਼ਿਆਰਪੁਰ ਵਾਸੀ ਹੈ, ਜਿਨ੍ਹਾਂ ਦੇ ਇੱਧਰ ਠੇਕੇ ਹੁੰਦੇ ਸੀ।
ਵੱਡੀ ਮਾਤਰਾ 'ਚ।
ਇਹ ਜੀ ਕੱਲ ਸਾਡੇ ਏਐਸਆਈ ਹਰਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ ਗਿਆਰਾਂ ਸੌ ਨੌਂ ਗੱਡੀ, ਜਿਹਦਾ ਨੰਬਰ ਹੈਗਾ P B zero ਸੱਤ A S ਪੈਂਤੀ ਸੌ ਇਕਵੰਜਾ, ਇਹਨੂੰ ਅ, ਮਨੋਹਰ ਲਾਲ ਚਲਾ ਰਿਹਾ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ, ਜਿਹੜੀ ਕਿ ਅਸ਼ਵਨੀ ਕੁਮਾਰ ਏਲੀਅਸ ਬੱਗੂ ਦੀ ਸੀ, ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਕਿੱਥੋਂ ਲਿਆ ਕੇ ਰਿਹਾ ਸੀ?
ਰਿਹਾ ਸੀ?
ਇਹਨਾਂ ਕੋਲੇ ਅਸ਼ਵਨੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੋਬਿੰਦਗੜ੍ਹ 'ਚ, ਡਿਸਟ੍ਰਿਕਟ ਗੋਬਿੰਦਗੜ੍ਹ 'ਚ ਇਹਨਾਂ ਦੇ ਠੇਕੇ ਸੀ। ਇਕੱਤੀ ਤਰੀਕ ਨੂੰ ਠੇਕੇ ਟੁੱਟੇ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ, ਉਹਨੂੰ ਖੁਰਦ-ਬੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਿਟ ਤੋਂ ਤੇ ਬਿਨਾਂ ਕਿਸੇ ਟ੍ਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਇਸ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ। ਇਹ ਜੋ ਮੁਖਬਰੀ ਹੋਈ ਰਾਤ ਸਾਢੇ ਨੌ ਵਜੇ ਤੇ ਦਸ ਵਜੇ ਇਹਨਾਂ ਨੇ ਰੁੱਕਾ ਦੇ ਕੇ ਨਾਕਾ ਲਾਇਆ। ਨਾਕੇ ਤੇ ਟਰੱਕ ਇੰਟਰਸੈਪਟ ਕੀਤਾ ਤੇ ਇਹਦੇ ਚੋਂ ਕੁੱਲ ਬਾਰਾਂ ਸੌ ਬਾਹਠ ਪੇਟੀਆਂ ਸ਼- ਸ਼ਰਾਬ ਦੀਆਂ ਮਿਲੀਆਂ, ਜਿਹਦੇ ਚੋਂ ਤਿੰਨ ਸੌ ਬੋਤਲਾਂ ਖੁੱਲੀਆਂ ਹੋਈਆਂ, ਤੀਹ ਪੇਟੀਆਂ ਬੀਅਰ ਦੀਆਂ।
ਕਿਹੜਾ ਬ੍ਰਾਂਡ ਸੀ ਜੀ?
ਵੱਖਰੇ ਵੱਖਰੇ ਬ੍ਰਾਂਡ ਸੀਗੇ, ਜਿਵੇਂ ਚਾਰ ਸੌ ਚਾਰ ਪੇਟੀਆਂ ਗ੍ਰੀਨ ਵੋਡਕਾ ਦੀਆਂ, ਛੇ ਸੌ ਅੱਠ ਪੇਟੀਆਂ ਫਸਟ ਚੋਇਸ ਵਿਸਕੀ ਹੈ, ਇੱਕ ਸੌ ਚਾਲੀ ਪੇਟੀਆਂ ਦੇਸੀ ਜੁਗਨੀਆਂ ਦੀਆਂ, ਇੱਕ ਸੌ ਦਸ ਪੇਟੀਆਂ ਐਪਲ ਵੋਡਕਾ ਦੀਆਂ ਤੇ ਤੀਹ ਪੇਟੀਆਂ ਬੀਅਰ ਦੀਆਂ, ਬਡਵਾਈਜ਼ਰ ਦੀਆਂ ਕੇਨ।
ਸਰ, ਜਿਹੜਾ ਐਕਸ਼ਨ ਹੋਇਆ ਜੀ, ਇਹ ਇਨਫੋਰਮੇਸ਼ਨ ਸੀਗੀ ਜਾਂ ਸਡਨਲੀ ਨਾਕਾ ਲੱਗਾ?
ਨਹੀਂ ਜੀ, ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸਾਡੇ ਏਐਸਆਈ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾਅਦ ਚ ਨਾਕਾ ਲਾਇਆ, ਨਾਕੇ ਤੇ ਗੱਡੀ ਇੰਟਰਸੈਪਟ ਕਰਕੇ ਉਹਦੇ ਚੋਂ ਬਰਾਮਦੀ ਹੋਈ ਹੈ।
ਜਿਹੜਾ ਹਿਮਾਚਲ ਦਾ ਦੋਸ਼ੀ ਫੜਿਆ, ਉਹਦੀ ਕਨੈਕਟੀਵਿਟੀ ਕਿਸ ਤਰ੍ਹਾਂ ਸਾਹਮਣੇ ਆਈ ਹੁਣ ਤੱਕ?
ਇਹ ਮਨੋਹਰ ਲਾਲ ਪੁੱਤਰ ਦੇਵਰਾਜ ਹੈ ਜੋ ਗੱਡੀ ਚਲਾ ਰਿਹਾ ਸੀਗਾ। ਗੱਡੀ ਦੇ ਵੀ ਕੋਈ ਇਹਨਾਂ ਕੋਲੇ ਡਾਕੂਮੈਂਟ ਨਹੀਂ ਉਦੋਂ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ। ਇਹਦੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਕੋਈ ਕਰਿੰਦਾ ਜੀ ਅਸ਼ਵਨੀ ਦਾ ਜੀ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹਜੇ ਤੱਕ ਤਾਂ ਇਹ ਕਹਿ ਰਿਹਾ ਵੀ ਮੈਂ ਡਰਾਈਵਰ ਲੱਗਿਆ ਹੋਇਆ ਸੀ ਅਸ਼ਵਨੀ ਦੇ।
ਤੇ ਅਰੈਸਟ ਕਿਹਦੀ ਕਿਹਦੀ ਹੋਈ ਹੈ ਜੀ?
ਹਜੇ ਤੱਕ ਇਹਦੇ ਚ ਇਕੱਲੇ ਮਨੋਹਰ ਲਾਲ ਪੁੱਤਰ ਦੇਵਰਾਜ ਵਾਸੀ ਬਡਾਨਾ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦੀ ਹੋਈ ਹੈ।
ਬੁੱਕ ਕੌਣ ਕੌਣ ਕੀਤਾ ਜੀ ਐਫ ਆਈ ਆਰ 'ਚ?
ਇਹਦੇ 'ਚ ਹਜੇ ਅਸ਼ਵਨੀ ਕੁਮਾਰ ਏਲੀਅਸ ਬੱਗੂ, ਜਿਹੜੇ ਹੁਸ਼ਿਆਰਪੁਰ ਵਾਸੀ ਹੈ, ਜਿਨ੍ਹਾਂ ਦੇ ਇੱਧਰ ਠੇਕੇ ਹੁੰਦੇ ਸੀ।
ਵੱਡੀ ਮਾਤਰਾ 'ਚ।
ਇਹ ਜੀ ਕੱਲ ਸਾਡੇ ਏਐਸਆਈ ਹਰਨੇਕ ਸਿੰਘ ਕੋਲੇ ਮੁਖਬਰੀ ਹੋਈ ਹੈ ਵੀ ਇੱਕ ਟਾਟਾ ਗਿਆਰਾਂ ਸੌ ਨੌ ਗੱਡੀ, ਜਿਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਸੱਤ ਏ ਐਸ ਪੈਂਤੀ ਸੌ ਇਕਵੰਜਾ, ਇਹਨੂੰ ਅ, ਮਨੋਹਰ ਲਾਲ ਚਲਾ ਰਿਹਾ ਸੀਗਾ ਤੇ ਇਹਦੇ ਵਿੱਚ ਸ਼ਰਾਬ ਲੱਦੀ ਹੋਈ ਸੀ, ਜਿਹੜੀ ਕਿ ਅਸ਼ਵਨੀ ਕੁਮਾਰ ਏਲੀਅਸ ਬੱਗੂ ਦੀ ਸੀ, ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਤੇ ਕਿੱਥੋਂ ਲਿਆ ਕੇ ਰਿਹਾ ਸੀ?
ਇਹਨਾਂ ਕੋਲੇ ਅਸ਼ਵਨੀ ਕੁਮਾਰ ਦੇ ਠੇਕੇ ਹੁੰਦੇ ਸੀਗੇ ਜੀ ਗੋਬਿੰਦਗੜ੍ਹ 'ਚ, ਡਿਸਟ੍ਰਿਕਟ ਗੋਬਿੰਦਗੜ੍ਹ 'ਚ ਇਹਨਾਂ ਦੇ ਠੇਕੇ ਸੀ। ਇਕੱਤੀ ਤਰੀਕ ਨੂੰ ਠੇਕੇ ਟੁੱਟੇ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਬਚਿਆ ਹੋਇਆ ਸਟਾਕ ਸੀ, ਉਹਨੂੰ ਖੁਰਦ-ਬੁਰਦ ਕਰਨ ਦੇ ਤਰੀਕੇ ਨਾਲ ਬਿਨਾਂ ਕਿਸੇ ਪਰਮਿਟ ਤੋਂ ਤੇ ਬਿਨਾਂ ਕਿਸੇ ਟ੍ਰਾਂਜ਼ਿਟ ਦੇ ਪਰਮਿਸ਼ਨ ਤੋਂ ਇਹ ਇਸ ਟਰੱਕ 'ਚ ਲੱਦ ਕੇ ਇੱਧਰ ਪੰਜਾਬ 'ਚ ਜਲੰਧਰ ਵੱਲ ਨੂੰ ਜਾ ਰਹੇ ਸੀਗੇ। ਇਹ ਜੋ ਮੁਖਬਰੀ ਹੋਈ ਰਾਤ ਸਾਢੇ ਨੌ ਵਜੇ ਤੇ ਦਸ ਵਜੇ ਇਹਨਾਂ ਨੇ ਰੁੱਕਾ ਦੇ ਕੇ ਨਾਕਾ ਲਾਇਆ। ਨਾਕੇ ਤੇ ਟਰੱਕ ਇੰਟਰਸੈਪਟ ਕੀਤਾ ਤੇ ਇਹਦੇ ਚੋਂ ਕੁੱਲ ਬਾਰਾਂ ਸੌ ਬਾਹਠ ਪੇਟੀਆਂ ਸ਼- ਸ਼ਰਾਬ ਦੀਆਂ ਮਿਲੀਆਂ, ਜਿਹਦੇ ਚੋਂ ਤਿੰਨ ਸੌ ਬੋਤਲਾਂ ਖੁੱਲੀਆਂ ਹੋਈਆਂ, ਤੀਹ ਪੇਟੀਆਂ ਬੀਅਰ ਦੀਆਂ।
ਕਿਹੜਾ ਬ੍ਰਾਂਡ ਸੀ ਜੀ?
ਵੱਖਰੇ ਵੱਖਰੇ ਬ੍ਰਾਂਡ ਸੀਗੇ, ਜਿਵੇਂ ਚਾਰ ਸੌ ਚਾਰ ਪੇਟੀਆਂ ਗ੍ਰੀਨ ਵੋਡਕਾ ਦੀਆਂ, ਛੇ ਸੌ ਅੱਠ ਪੇਟੀਆਂ ਫਸਟ ਚੋਇਸ ਵਿਸਕੀ ਹੈ, ਇੱਕ ਸੌ ਚਾਲੀ ਪੇਟੀਆਂ ਦੇਸੀ ਜੁਗਨੀਆਂ ਦੀਆਂ, ਇੱਕ ਸੌ ਦਸ ਪੇਟੀਆਂ ਐਪਲ ਵੋਡਕਾ ਦੀਆਂ ਤੇ ਤੀਹ ਪੇਟੀਆਂ ਬੀਅਰ ਦੀਆਂ, ਬਡਵਾਈਜ਼ਰ ਦੀਆਂ ਕੇਨ।
ਸਰ, ਜਿਹੜਾ ਐਕਸ਼ਨ ਹੋਇਆ ਜੀ, ਇਹ ਇਨਫੋਰਮੇਸ਼ਨ ਸੀਗੀ ਜਾਂ ਸਡਨਲੀ ਨਾਕਾ ਲੱਗਾ ਸੀ?
ਨਹੀਂ ਜੀ, ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸਾਡੇ ਏਐਸਆਈ ਹਰਨੇਕ ਸਿੰਘ ਕੋਲ ਤੇ ਇਹਨਾਂ ਨੇ ਬਾਅਦ ਚ ਨਾਕਾ ਲਾਇਆ, ਨਾਕੇ ਤੇ ਗੱਡੀ ਇੰਟਰਸੈਪਟ ਕਰਕੇ ਉਹਦੇ ਚੋਂ ਬਰਾਮਦੀ ਹੋਈ ਹੈ।
ਜਿਹੜਾ ਹਿਮਾਚਲ ਦਾ ਦੋਸ਼ੀ ਫੜਿਆ, ਉਹਦੀ ਕਨੈਕਟੀਵਿਟੀ ਕਿਸ ਤਰ੍ਹਾਂ ਸਾਹਮਣੇ ਆਈ ਹੁਣ ਤੱਕ?
ਇਹ ਮਨੋਹਰ ਲਾਲ ਪੁੱਤਰ ਦੇਵਰਾਜ ਹੈ ਜੋ ਗੱਡੀ ਚਲਾ ਰਿਹਾ ਸੀਗਾ। ਗੱਡੀ ਦੇ ਵੀ ਕੋਈ ਇਹਨਾਂ ਕੋਲੇ ਡਾਕੂਮੈਂਟ ਨਹੀਂ ਉਦੋਂ ਮੌਕੇ ਤੇ ਮਿਲੇ ਤੇ ਨਾ ਹੀ ਇਹਦੇ ਕੋਲੇ ਕੋਈ ਵੈਲਿਡ ਡਰਾਈਵਿੰਗ ਲਾਇਸੈਂਸ ਮਿਲਿਆ ਹਜੇ ਤੱਕ। ਇਹਦੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਕੋਈ ਕਰਿੰਦਾ ਜੀ ਅਸ਼ਵਨੀ ਦਾ ਜੀ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹਜੇ ਤੱਕ ਤਾਂ ਇਹ ਕਹਿ ਰਿਹਾ ਵੀ ਮੈਂ ਡਰਾਈਵਰ ਲੱਗਿਆ ਹੋਇਆ ਸੀ ਅਸ਼ਵਨੀ ਦੇ।
ਤੇ ਅਰੈਸਟ ਕਿਹਦੀ ਕਿਹਦੀ ਹੋਈ ਹੈ ਜੀ?
ਹਜੇ ਤੱਕ ਇਹਦੇ ਚ ਇਕੱਲੇ ਮਨੋਹਰ ਲਾਲ ਪੁੱਤਰ ਦੇਵਰਾਜ, ਵਾਸੀ ਬਡਾਨਾ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦੀ ਹੋਈ ਹੈ।
ਬੁੱਕ ਕੌਣ ਕੌਣ ਕੀਤਾ ਜੀ ਐਫ I R 'ਚ?
ਇਹਦੇ 'ਚ ਹਜੇ ਅਸ਼ਵਨੀ ਕੁਮਾਰ ਏਲੀਅਸ ਬੱਗੂ, ਜਿਹੜੇ ਹੁਸ਼ਿਆਰਪੁਰ ਵਾਸੀ ਹੈ, ਜਿਨ੍ਹਾਂ ਦੇ ਇੱਧਰ ਠੇਕੇ ਹੁੰਦੇ ਸੀ।